ਤਲਵੰਡੀ ਸਾਬੂ ਦੇ ਪਿੰਡ ਸ਼ੇਖਪੂਰਾ ਵਿੱਚ ਰਿਸ਼ਤੇ ਤਾਰ-ਤਾਰ ਹੋਏ ਨੇ ਜਿੱਥੇ ਜ਼ਮੀਨੀ ਝਗੜੇ ਦੇ ਚੱਲਦਿਆਂ ਸਕੇ ਭਰਾ ਨੇ ਆਪਣੇ ਹੀ ਭਰਾ ਨੂੰ ਮੋਦ ਦੇ ਘਾਟ ਉਤਾਰ ਦਿੱਤਾ ਮ੍ਰਿਤਕ ਦੀ ਲਾਸ਼ ਨੂੰ ਤਲਵੰਡੀ ਸਾਬੂ ਦੇ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਰੱਖਿਆ ਗਿਆ ਜਿੱਥੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਉਥੇ ਪੁਲਿਸ ਮਾਮਲਾ ਦਰਜ ਕਰਕੇ ਜਾਂਚ ਕਰਨ ਦੀ ਗੱਲ ਆਖ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਭਰਾਵਾਂ ਦਾ ਦੋ ਕਨਾਲਾਂ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਅਸੀਂ ਜੇ ਨਾ ਲਾਉਣ ਗਏ ਸੀ ਆਉਗੇ ਬਾਣ ਚ ਉੱਥੇ ਜੱਗਾ ਸਿੰਘ ਮੇਘਾ ਸਿੰਘ ਦਰਸ਼ਨ ਸਿੰਘ ਜਗਦੀਪ ਸਿੰਘ ਇੱਕ ਕੰਮਾ ਕਹਿੰਦੇ ਗੁਰਸੇਵਕ ਉਹ ਆ ਗਏ ਜਦੋਂ ਉਹ ਆ ਕੇ ਮੇਰੇ ਘਰ ਵਾਲੇ ਨੂੰ ਕਹਿੰਦੇ ਖੜ ਜਾ ਤੈਨੂੰ ਲਗਾਉਣੇ ਆ ਸੀ ਮੇਰੇ ਘਰ ਵਾਲੇ ਨੂੰ ਉਹ ਖਰਪਾਨਾ ਨਾ ਕੰਡਾਸਿਆ ਨਾ ਤਿੱਕੋ ਹਾਰ ਨਾ ਦੀ ਵਾਰ ਕਰਨ ਨਾ ਜਦੋਂ ਸਾਡੇ ਦੇਖਦੇ ਦੇਖਦੇ ਦੀ ਇੰਨੀ ਕੁੱਟਮਾਰ ਕਰੀ ਜਿਹੜੇ ਸਾਡੇ ਮਗਰ ਜਿਹੜਿਆਂ ਪਸਾਤੇ ਬੰਦੇ ਸਾਡੇ ਮਗਰ ਪੈਗੇ ਸੁਦੇ ਲੇਬਰ ਵਾਲੇ ਤੇ ਸੁਦੇ ਅਸੀਂ ਆਪਦੀ ਜਾਨ ਬਜਾ ਲਈ ਭੱਜ ਕੇ ਜਦੋਂ ਅਸੀਂ ਦੂਰ ਜਾ ਕੇ ਦੇਖਿਆ ਵੀ ਉਹਦੀ ਹਾਲਤ ਕਿੰਨੀ ਆ ਤਾਂ ਅਸੀਂ ਜਦੋਂ ਪਿੱਛਾ ਮੁੜ ਕੇ ਝਾਕਿਆ ਉਹਨੂੰ ਉਹੀ ਪੰਜੇ ਬੰਦੇ ਵਰਸੇਵਕ ਸਿੰਘਾ ਜੱਗਾ ਸਿੰਘਾ ਜਗਦੀਪ ਸਿੰਘਾ ਮੇਗਾ ਸਿੰਘਾ ਦਰਸ਼ਨ ਸਿੰਘਾ ਇਹਨੇ ਚੋਕੇ ਮੋਟਰਸਾਈਕਲ ਤੇ ਵਹਾ ਲਿਆ ਮੋਟਰਸਾਈਕਲ ਤੇ ਲਿਆ ਕੇ ਇਹਨੂੰ ਘਰੇ ਲਿਆ ਕੇ ਉਹਦੀ ਘਰੇ ਮੌਤ ਕਰਤੀ ਜਦੋਂ ਅਸੀਂ ਪਿੰਡ 'ਚ ਬੜੇ ਰੌਲਾ ਪਾਉਂਦੇ ਪਾਉਂਦੇ ਤਾਂ ਸਾਡੇ ਸਕੇ ਆਂਦਾ ਸੀ ਬਲਜਿੰਦਰ ਸਿੰਘ ਮੁੰਡਾ ਮੇਰੇ ਜੇਠ ਦਾ ਮੁੰਡਾ ਸੀ ਉਹਨੇ ਮੌਕੇ ਤੇ ਗੱਡੀ ਚ ਆਗ ਵਿੱਚ ਪਾ ਕੇ ਲੈ ਕੇ ਜਦੋਂ ਦਾਖਲ ਕਰਾਇਆ ਤਾਂ ਇਥੇ ਦਾਖਲ ਕਰਾਉਣ ਸਾਰੇ ਉਹਦੀ ਮੌਤ ਹੋ ਗਈ ਕੀ ਨੌਰਾ ਕੀ ਸਿੱਖੀ ਕਰਨੀ ਕਰਾਂਗੇ ਸਾਡਾ ਜ਼ਮੀਨਦਾਰ ਵਾਲਾ ਜੀ ਪਹਿਲਾਂ ਤਾਂ ਸਾਨੂੰ ਉਹਨਾਂ ਨੇ ਵਾਹ ਦੇ ਦਿੱਤੀ ਜ਼ਮੀਨ ਵਾਹ ਦੇ ਕੇ ਜ਼ਮੀਨ ਸਾਥੋਂ ਬਾਵਸ ਲੈਂਦੇ ਸੀ ਠੱਕੇ ਨਾਲ ਕਬਜ਼ਾ ਕਰਦੇ ਆ ਉਹ ਬੰਦਿਆਂ ਦੇ ਉੱਤੇ ਕੋਈ ਮਾਲਕੀ ਨਹੀਂ ਜਿੱਥੇ ਜਾਂਦੇ ਆ ਨਜਾਇਜ਼ ਸਾਡਾ ਘਰ ਜ਼ਮੀਨ ਨਜਾਇਜ਼ ਖੁੰਦੇ ਸਾਨੂੰ ਕਹਿੰਦੇ ਸੀ ਸੇਖਪੁਰੇ ਜੀ ਸਾਨੂੰ ਵੜਨ ਲਿਗੇ ਤੁਸੀਂ ਕਿਸੇ ਜੇ ਬਰੇ ਤੋਂ ਤਾਂ ਕਰਦੇ ਤੁਸੀਂ ਸ਼ਿਕਾਇਤ ਕੀਤੀ ਇੰਪੋਰਟ ਬਾਦੂ ਕਰਨਾ ਜੀ ਬਹੁਤ ਸ਼ਿਕਾਇਤਾਂ ਕਰਨਾ ਉਹ ਬੰਦਿਆਂ ਤੇ ਪਰਚਾ ਦਰਜ ਹੈ ਮੇਗਾ ਸਿੰਘ ਤੇ ਦਰਸ਼ਨ ਸਿੰਘ ਤੇ ਕਾਲੀ ਸਿੰਘ ਤੇ ਮੇਗੇ ਦੀ ਨੂਆ ਪਰਮਜੀਤ ਕੌਰ ਉਹ ਇਹਦੋਂ 3 ਮਹੀਨੇ ਪਹਿਲਾਂ ਉਹਨਾਂ ਤੇ ਪਰਚਾ ਦਰਜ ਹੋਇਆ ਸੀ ਔਰ ਪੁਲਿਸ ਵਾਲਿਆਂ ਨੇ ਉਹਨਾਂ ਦਾ ਕੋਈ ਚਲਾਨ ਪੇਸ਼ ਨਹੀਂ ਕਰਿਆ ਸਾਨੂੰ ਲਾਰਿਆਂ ਚ ਹੀ ਰੱਖਿਆ ਅਸੀਂ ਡੀਐਸਪੀ ਸਾਹਿਬ ਕੋਲੇ ਵੀ ਜਾਂਦੇ ਰਹੇ ਸਾੜੇ ਤੇ ਬਹੁਤ ਦਰਖਾਸਤਾਂ ਸੀਗੀਆਂ ਸੁਖਜੰਟ ਜੀ ਸੀ ਪਹਿਲਾਂ ਉਹਨਾਂ ਦੇ ਕੋਲੇ ਦਰਸ਼ਨ ਸਿੰਘ ਐਸਆਈ ਜੀ ਉਹਨਾਂ ਕੋਲੇ ਔਰ ਸਾਡੀ ਸੁਣਵਾਈ ਨਹੀਂ ਕਿਸੇ ਨੇ કરી ਇਹ ਸੁਣਵਾਈ ਹੋ ਜਾਂਦੀ ਲਾਦਾ ਕਤਲ ਨਾ ਹੁੰਦਾ ਨਹੀਂ ਹੁੰਦਾ ਸੀ ਜੇ ਸਾਡੀ ਸੁਣਵਾਈ ਹੋ ਜਾਂਦੀ ਤਾਕਤ ਨਹੀਂ ਸੀ ਉਹ। ਅਸੀਂ ਵਾਰ-ਵਾਰ ਉਹਨਾਂ ਨੂੰ ਇਹ ਬੇਨਤੀ ਕਰਦੇ ਰਹੇ ਵੀ ਸਾਡਾ ਨਿਮੇੜ ਤੇ ਸਾਡੇ ਕੋਲੇ ਮਾਲਕੀ ਹੈ। ਜੇ ਉਹ ਬੰਦੇ ਕੋਲੇ ਮਾਲਕੀ ਹੈ ਤਾਂ ਉਹਨਾਂ ਨੂੰ ਦਵਾ ਦਿਓ। ਉਹਨਾਂ ਦੀ ਮਾਲਕੀ ਦੇਖੋ। ਪਰ ਅਸੀਂ ਮਾਲਕੀ ਦੇ ਕਾਗਜ਼ ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਐਸਐਸਸੀ ਜੀ ਨੂੰ ਦਰਸ਼ਨ ਸਿੰਘ ਜੀ ਨੂੰ, ਦੇਸ਼ ਰਾਜ ਜੀ ਨੂੰ, ਸੁਖਜੰਟ ਜੀ ਨੂੰ ਸਾਰਿਆਂ ਨੂੰ ਵਿਖਾਏ। ਪਰ ਸਾਡੇ ਦਰਸ਼ਨ ਸਿੰਘ ਜੀ ਤਾਂ ਸਾਡੇ ਜ਼ਮੀਨ ਦੇ ਕਾਗਜ਼ ਹੀ ਲੈ ਕੇ ਬੋਕਾ ਸਾਨੂੰ ਦਿੱਤੇ ਹੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਸਾਡੇ ਕਾਗਜ਼ ਕਾਰਵਾਈ ਹੋਣੀ ਚਾਹੀਦੀ ਆ ਸਰ ਜੇ ਕੋ ਸਾਨੂੰ ਇੰਨਾ ਠੱਠਾ ਕਰਿਆ ਉਹਨਾਂ ਨੇ ਅਸੀਂ ਪਿੰਡ ਚ ਰਹਿੰਦੇ ਹੋ ਜੀ ਸਾਡਾ ਰਿਸ਼ਤੇ ਵਾਲਾ ਘਰ-ਬਾਰ ਪਿਆ ਸਾਡਾ ਸਾਰਾ ਮੰਨ ਕੇ ਜਿੰਨਾ ਚੁੱਲ੍ਹੇ ਚੋਂ ਪੈਦਾ ਸਮਾਨ ਹੁੰਦਾ ਸਾਡੇ ਸੇਖ ਬੁਰੇ ਵੀ ਪਿਆ ਹਾਂਜੀ ਇੱਕ ਬੰਦੇ ਦੀ ਮੇਰੇ ਘਰ ਵਾਲਾ ਕਿੱਥੋਂ ਜਖਮੀ ਹੈ ਚਗਮੀ ਕੌਣ ਕੌਣ ਤੁਸੀ ਵਰ ਕੌਣ ਜਖਮੀ ਹੈਗਾ ਜੀ ਇੱਕ ਕਾਸੀ ਸਿੰਘ ਮੁੰਡਾਗਾ ਪਰ ਉਹਦਾ ਹਾਲੇ ਲਾ ਪਤਾ ਹੀ ਨਹੀਂ ਪਤਾ ਕਿ ਕਿੱਥੇ ਆ ਉਹਦੇ ਦੱਸਦੇ ਆ ਵੀ ਉਹਦੇ ਜ਼ਿਆਦੇ ਜਖਮ ਪਰ ਇਹ ਨਹੀਂ ਪਤਾ ਕਿਉਂ ਜੱਗੇ ਵਰਗੇ ਉਹਨੂੰ ਕਿਤੇ ਲੈ ਗਏ ਮੌਕੇ ਤੇ ਤੁਸੀਂ ਵੀ जख्मी ਥੋੜਾ ਬੇਟਾ ਨਹੀਂ ਨਹੀਂ ਅਸੀਂ जख्मी ਨਹੀਂ ਅਸੀਂ ਭੱਜ ਭੱਜ ਕੇ ਮਤਲਬ ਕਿ ਜਾਨ ਬਚਾਈ ਹੈ ਜਦੋਂ ਭੱਜ ਭੱਜ ਕੇ ਜਾਨ ਬਚਾਈ ਅਸੀਂ ਹੰਬੇ ਪਏ ਠਗੜਾ ਪਏ ਅਸੀਂ ਸਾਢੇ 6:30 ਦੇ ਵਿੱਚ ਇੱਕ ਕੋਈ ਅਜੈਬ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ ਇਹਨੂੰ ਇਹਦੇ ਭਰਾਵਾਂ ਨੇ ਜਖਸੀਰ ਸਿੰਘ ਤੇ ਦਰਸ਼ਨ ਸਿੰਘ ਵਗੈਰਾ ਨੇ ਜਿਹੜਾ ਹੈਗਾ ਰਲ ਕੇ ਆਪਰ ਦੇ ਵਿੱਚ ਲੜਾ ਮਾਰੀਆਂ ਜੀਦੇ ਵਾਲੇ ਦੀ ਜਿਹੜੀ ਮੌਤ ਹੋ ਗਈ ਇਹਨਾਂ ਦਾ ਜਿਹੜਾ ਦੋ ਕਨਾਲਾਂ ਦਾ ਕੋਈ ਜ਼ਮੀਨਦਾਰ ਰੋਲਾ ਚੱਲਦਾ ਸੀਗਾ ਜਿਹਦੇ ਸੰਬੰਧ ਚ ਜਿਹੜੀ ਇੱਕ ਧਿਰ ਜਿਹੜੀ ਮਰਨ ਵਾਲੀ ਹੈਗੀ ਐ ਜੈਪ ਸਿੰਘ ਤੇ ਉਹਦੇ ਬੱਚੇ ਵਗੈਰਾ ਜਿਹੜੇ ਹੈਗੇ ਝੋਨਾ ਲੈਣ ਆਏ ਸੀਗੇ ਤੇ ਜਿਹਦੇ ਸੰਬੰਧ ਇਹਨਾਂ ਦਾ ਖੇਤਾਂ 'ਚ ਝਗੜਾ ਹੋ ਗਿਆ ਜਿੱਥੋਂ ਜਿਹੜਾ ਇਹ ਮੇਕ ਸਿੰਘ ਪਾਰਟੀ ਜਿਹੜੀ ਹੈਗੀ ਇਹਨੂੰ ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਇਹਦੇ ਸੱਟਾਂ ਮਾਰ ਕੇ ਜਿਹੜਾ ਹੈਗਾ ਇਹਦਾ ਮਰਡਰ ਕਰਤਾ ਜਿਹੜੀ ਹੈਗੀ ਐ ਅਸੀਂ ਮੁਕਤਮੰਦ ਅਰਜ ਕੀਤਾ ਹੈਗਾ